ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਹੈਗਾ ਬਲਕੀਰਤ ਸਿੰਘ ਢੇਸੀ।
ਮੇਰਾ ਨਾਮ ਵੀਰ ਪ੍ਰਤਾਪ ਗਿੱਲ।
ਅੱਜ ਅਸੀਂ ਤੁਹਾਨੂੰ ਗੁਰੂ ਜੀ ਦਾ ਅੰਮ੍ਰਿਤਸਰ ਆਣਾ ਸਾਖੀ ਸੁਣਾਵਾਂਗੇ।
ਗੁਰੂ ਪਿਆਰੀ ਸੰਗਤ ਜੀ, ਤੁਸੀਂ ਧੰਨ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ ਵਿੱਚ ਬੈਠੇ ਹੋ। ਅੱਜ ਮੈਂ ਤੁਹਾਡੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਖੀ ਸਾਂਝੀ ਕਰਨ ਜਾ ਰਿਹਾ ਹਾਂ।
22 ਨਵੰਬਰ 1664 ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਅੰਮ੍ਰਿਤਸਰ ਗਏ। ਉਸ ਵੇਲੇ ਦਰਬਾਰ ਸਾਹਿਬ ਤੇ ਪ੍ਰਿਥੀ ਚੰਦ ਦੇ ਪੁੱਤਰ ਹਰ ਜੀ ਦਾ ਕਬਜ਼ਾ ਸੀ। ਉਹ ਹੁਣ ਮਹੱਲੇ ਸੱਤ ਦੇ ਨਾਮ ਹੇਠ ਬਾਣੀ ਉਚਾਰ ਕੇ ਰਬਾਬੀਆਂ ਤੋਂ ਭਰਾਉਣ ਲੱਗ ਪਏ ਸੀ ਤੇ ਰਬਾਬੀ ਉਸ ਦੀ ਬਾਣੀ ਦਾ ਕੀਰਤਨ ਦਰਬਾਰ ਵਿੱਚ ਹੀ ਕੀਰਤਨ ਕਰਨ ਲੱਗ ਪਏ ਸਨ, ਜਿਸ ਤੋਂ ਸੰਗਤ ਬਹੁਤ ਪਰੇਸ਼ਾਨ ਸੀ।
ਜਦੋਂ ਹਰ ਜੀ ਨੇ ਗੁਰੂ ਜੀ ਦਾ ਅੰਮ੍ਰਿਤਸਰ ਆਉਣਾ ਸੁਣਿਆ ਤੇ ਉਸ ਨੇ ਮਸੰਦਾਂ ਨੂੰ ਕਿਹਾ ਕਿ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਕਰਵਾ ਦਿੱਤੇ। ਜਦੋਂ ਗੁਰੂ ਜੀ ਆਏ ਤੇ ਦਰਬਾਰ ਸਾਹਿਬ ਦੇ ਦਰਵਾਜ਼ੇ ਬੰਦ ਸੀ। ਗੁਰੂ ਜੀ ਨੇ ਸੰਗਤ ਸਮੇਤ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਹੋ ਉੱਥੇ ਅਕਾਲ ਤਖਤ ਸਾਹਿਬ ਦੇ ਲਾਗੇ ਥੜਾ ਹੈ, ਉੱਥੇ ਬੈਠ ਕੇ ਦੀਵਾਨ ਲਾਇਆ।
ਭਾਈ ਮੱਖਣ ਸ਼ਾਹ ਵਪਾਰੀ ਸੀ, ਸਤਿਗੁਰ ਦੇ ਨਾਲ ਸਨ, ਜਿਸ ਕੋਲ ਆਪਣੀ ਨੌਕਰ ਸਨ ਤੇ ਕਾਫੀ ਉਹ ਅਮੀਰ ਸੀ। ਤਾਂ ਉਹਨਾਂ ਨੇ ਕਿਹਾ ਕਿ ਗੁਰੂ ਜੀ, ਇਹ ਮਸੰਦਾਂ ਭ੍ਰਿਸ਼ਟ ਹੋ ਚੁੱਕੇ ਹਨ, ਇਹਨਾਂ ਨੂੰ ਸਜ਼ਾ ਦਈਏ। ਤਾਂ ਮਹਾਰਾਜ ਨੇ ਕਿਹਾ ਕਿ ਇਹ ਤਾਂ ਪਹਿਲਾਂ ਹੀ ਲਾਲਚ ਦੇ ਮਾਰੇ ਹਨ, ਪੂਜਾ ਦਾ ਧਨ ਖਾ ਕੇ ਇਹਨਾਂ ਦੀ ਤਾਂ ਮੱਤ ਮਾਰੀ ਜਾ ਚੁੱਕੀ ਹੈ, ਇਹਨਾਂ ਕੋਲ ਕੋਈ ਕਰਮ ਨਹੀਂ ਹੈ।
ਸ਼ਾਮ ਢਲਦੇ ਗੁਰੂ ਜੀ ਦਰਬਾਰ ਸਾਹਿਬ ਤੋਂ ਵੱਲੇ ਪਿੰਡ ਚਲੇ ਗਏ। ਵੱਲੇ ਪਿੰਡ ਵਿੱਚ ਇੱਕ ਮਾਈ ਨੇ ਕਾਫੀ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਸਾਹਿਬ ਨੇ ਉਸ ਨੂੰ ਤੇ ਨਗਰ ਨਿਵਾਸੀਆਂ ਨੂੰ ਅਸੀਸ ਦਿੱਤਾ।
ਜਦੋਂ ਗੁਰੂ ਜੀ ਦਰਬਾਰ ਸਾਹਿਬ ਤੋਂ ਚਲੇ ਗਏ ਤਾਂ ਮਸੰਦਾਂ ਨੇ ਦਰਵਾਜ਼ੇ ਖੋਲ੍ਹ ਦਿੱਤੇ। ਮੱਖਣ ਸ਼ਾਹ ਲੁਬਾਣਾ ਤੇ ਹੋਰ ਸਿੱਖ ਸੰਗਤਾਂ ਨੇ ਮਸੰਦਾਂ ਨੂੰ ਲਾਹਨਤਾਂ ਪਾਈਆਂ। ਮਸੰਦਾਂ ਨੇ ਕਈ ਤਰ੍ਹਾਂ ਦੇ ਬਹਾਨੇ ਬਣਾਏ। ਮੱਖਣ ਸ਼ਾਹ ਨੇ ਕਿਹਾ ਕਿ ਅਜੇ ਵੀ ਸਮਾਂ ਹੈ, ਆਪਣੀ ਗਲਤੀ ਬਖਸ਼ਾ ਲਵੋ।
ਜਦੋਂ ਅੰਮ੍ਰਿਤਸਰ ਦੀਆਂ ਸੰਗਤ ਨੂੰ ਪਤਾ ਲੱਗਿਆ ਕਿ ਗੁਰੂ ਜੀ ਆਏ ਤੇ ਮਸੰਦਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤੇ ਉਹ ਦਰਸ਼ਨ ਤੋਂ ਵਾਂਝੇ ਰਹਿ ਗਏ, ਤਾਂ ਅੰਮ੍ਰਿਤਸਰ ਦੀਆਂ ਸੰਗਤ ਛੇਤੀ ਨਾਲ ਵੱਲੇ ਪਿੰਡ ਗਏ। ਗੁਰੂ ਸਾਹਿਬ ਜੀ ਨੇ ਦਰਸ਼ਨ ਕੀਤੇ, ਹੱਥ ਜੋੜੇ, ਭੁੱਲਾਂ ਬਖਸ਼ਾਇਆ। ਗੁਰੂ ਸਾਹਿਬ ਜੀ ਨੇ ਸਿੱਖ ਸੰਗਤ ਨੂੰ ਅਸੀਸ ਦਿੱਤੇ।
ਅਗਲੀ ਸਵੇਰ ਨੂੰ ਮਸੰਦ ਵੀ ਗੁਰੂ ਸਾਹਿਬ ਕੋਲ ਪਹੁੰਚ ਗਏ। ਉਹਨਾਂ ਨੇ ਦਰਵਾਜ਼ੇ ਨਾ ਖੋਲ੍ਹਣ ਦੇ ਕਈ ਬਹਾਨੇ ਬਣਾਏ। ਗੁਰੂ ਸਾਹਿਬ ਨੇ ਕਿਹਾ ਕਿ ਪੂਜਾ ਧਨ ਤੁਹਾਡੀ ਹੱਡੀਆਂ ਵਿੱਚ ਵੜ ਗਿਆ ਹੈ, ਤੁਸੀਂ ਈਰਖਾ ਅਤੇ ਨਫ਼ਰਤ ਵਿੱਚ ਸੜਦੇ ਪਏ ਹੋ। ਗੁਰੂ ਸਾਹਿਬ ਜੀ ਨੇ ਫਰਮਾਇਆ, ਨਾ ਮਸੰਦ ਤੁਮ ਅੰਮ੍ਰਿਤਸਰੀਆ, ਤ੍ਰਿਸ਼ਨਾ ਅਗਨ ਅਗਨ ਸਰੀਐ।
ਇੱਥੇ ਅੰਦਰ ਸੜੀਏ। ਗੁਰੂ ਜੀ ਨੇ ਕੇਵਲ ਮਸੰਦਾਂ ਨੂੰ ਕਿਹਾ ਸੀ ਤਾਂ ਅੰਦਰ ਤ੍ਰਿਸ਼ਨਾ ਲਾਲਚ ਵਿੱਚ ਸੜ ਰਹੇ ਸੀ। ਮਸੰਦਾਂ ਗੁਰੂ ਸਾਹਿਬ ਜੀ ਨੇ ਖੁਸ਼ੀ ਨਾ ਪ੍ਰਾਪਤ ਕਰ ਸਕਿਆ। 3 ਦਿਨ ਗੁਰੂ ਸਾਹਿਬ ਅੰਮ੍ਰਿਤਸਰ ਕੋਲ ਵੱਲੇ ਪਿੰਡ ਰਹੇ ਤੇ ਨਗਰ ਨਿਵਾਸੀਆਂ ਨੂੰ ਨਿਹਾਲ ਕੀਤਾ।
ਸਿੱਖਿਆ: ਜੋ ਸਿੱਖ ਸੰਗਤ ਦੀ ਮਾਇਆ ਕਰਕੇ ਭ੍ਰਿਸ਼ਟ ਹੋ ਜਾਂਦਾ ਹੈ, ਉਹ ਕਦੇ ਵੀ ਗੁਰੂ ਜੀ ਦੀ ਖੁਸ਼ੀ ਦਾ ਪਾਤਰ ਨਹੀਂ ਬਣ ਸਕਦਾ ਹਾਂ। ਇਸ ਦੇ ਨਾਲ ਦਾਸ ਖਿਮਾ ਦਾ ਜਾਚਕ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।